ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਇਹੋ ਜਿਹੇ ਜਥੇ ਨਾਲ ਮਿਲਾਉਣੇ ਆ ਜੀ, ਜੋ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਰਿਹਾ, ਪਰ ਸੇਵਾ ਤਾਂ ਹੋਰ ਵੀ ਕਰਦੇ ਨੇ ਆ ਜਿਹੜੇ ਹੈਗੇ ਨੇ ਅੱਜ ਕੱਲ੍ਹ ਦੇ ਗਾਉਣ ਵਾਲੇ ਨੇ, ਕਿਸੇ ਦਾ ਕੁਛ ਕਰਦੇ ਨੇ, ਕਿਸੇ ਦਾ, ਪਰ ਅਸਲੀ ਜਿਹੜੀ ਪੰਜਾਬੀ ਮਾਂ ਬੋਲੀ ਦੀ ਸੇਵਾ ਗੀ, ਇਹ ਭਰਾ ਕਰਦੇ ਨੇ, ਆਪਾਂ ਜਾਣਦੇ ਹਾਂ ਇਹਨਾਂ ਤੋਂ। ਹਾਂਜੀ ਵਾਹਿਗੁਰੂ ਜੀ, ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਕੀ ਨਾਂ ਜੀ, ਕਿਹੜਾ ਜਥਾ ਜੀ?
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਜੀ ਨਾਜਰ ਪੰਧੇਰ ਨਾਜੀ।
ਹਾਂਜੀ।
ਸਰਦਾਰ ਗੁਰਮੇਲ ਸਿੰਘ ਪੰਧੇਰ ਜੀ ਦਾ ਬੇਟਾ ਜੀ।
ਅੱਛਾ ਜੀ।
ਇਹ ਮੇਰੇ ਬੇਟਾ ਜੀ ਮਾਸਟਰ ਸਲੀਮ ਜੀ ਜੀ।
ਹਾਂਜੀ।
ਇਹ ਵੀਰ ਨਬੀ ਜੀ ਪੈਲ ਤੋਂ।
ਹਾਂਜੀ।
ਇਹ ਰਾਜ ਪੈਲ ਤੋਂ ਜੀ।
ਹਾਂਜੀ।
ਤੇ ਵਾਹਵਾ ਚਿਰ ਹੋ ਗਿਆ ਜੀ ਮੈਨੂੰ ਇਸ ਪ੍ਰੋਗਰਾਮ ਨਾਲ ਜੁੜਿਆ। ਪਹਿਲਾਂ ਮੇਰੇ ਡੈਡੀ ਜੀ ਕਰਦੇ ਸੀ ਜੀ।
ਅੱਛਾ ਜੀ।
ਹਾਂ ਜੀ, ਪਹਿਲਾਂ ਮੇਰੇ ਡੈਡੀ ਜੀ ਬਹੁਤ ਲੰਬੇ ਸਮੇਂ ਤੋਂ ਗਾਉਂਦੇ ਸੀ, 70 ਸਾਲ ਗਾ ਗਏ ਨੇ ਸੀ ਮੇਰੇ ਡੈਡੀ ਜੀ। ਹੁਣ ਤੁਹਾਨੂੰ ਪਤਾ ਵੀ ਸੱਚਖੰਡ ਜਾ ਬਿਰਾਜੇ ਨੇ।
ਹਾਂਜੀ। ਹਾਂਜੀ।
1.5-2 ਸਾਲ ਹੋ ਗਏ ਜੀ ਉਹਨਾਂ ਨੂੰ। ਤੇ ਮੈਨੂੰ ਤਕਰੀਬਨ 40 ਕੁ ਸਾਲ ਹੋ ਗਏ ਨੇ।
ਅੱਛਾ ਜੀ।
ਤੇ ਇਸ ਪ੍ਰੋਗਰਾਮ ਕਰਦੇ ਨੂੰ, ਢਾਡੀ ਪ੍ਰੋਗਰਾਮ ਕਰਦੇ ਨੂੰ ਤਕਰੀਬਨ 20 ਕੁ ਸਾਲ ਮੈਨੂੰ ਇੱਥੇ ਈਸ਼ੜੇ ਦੇ ਮੇਲੇ ਤੇ ਹੋ ਗਏ ਜੀ ਆਉਂਦੇ ਨੂੰ।
20 ਸਾਲ ਲਗਾਤਾਰ ਜੀ?
ਹਾਂ, 20 ਸਾਲ ਹੋ ਗਏ ਮੈਨੂੰ ਲਗਾਤਾਰ।
ਠੀਕ ਹੈ ਜੀ।
10-11 ਸਾਲ ਤਾਂ ਜੀ ਸਰਪੰਚ ਸਾਹਿਬ ਨਾਲ, ਹਾਂਜੀ, ਤੇ ਆਪਣੇ ਰਿੰਕੂ ਵੀਰ ਨਾਲ, ਹਾਂਜੀ, ਇਹਨਾਂ ਪਰਿਵਾਰ ਨਾਲ ਜੁੜੇ ਨਾਲ ਹੋ ਗਏ ਮੈਨੂੰ।
ਅੱਛਾ ਜੀ।
ਤੇ 10-11 ਸਾਲ ਪਹਿਲਾਂ ਉੱਥੇ ਆਉਂਦੇ ਸੀ, ਪ੍ਰੋਗਰਾਮ ਲਾ ਕੇ ਮੁੜ ਜਾਂਦੇ, 3 ਦਿਨ ਮੇਲਾ ਭਰਦਾ ਸੀ ਜੀ।
ਅੱਛਾ ਜੀ।
ਅੱਜ ਦੇ ਦਿਨ ਵੀਰ ਜੀ, ਇਹ ਪਿਛਲੇ ਦਿਨ ਸਾਰੇ ਜਿੱਕਣ ਆਪਣੇ ਵੀਰ ਕੰਮ ਕਰਨ ਵਾਲੇ ਨੇ, ਸਾਥੀ ਨੇ ਸਾਰੇ, ਸਰਪੰਚ ਸਾਹਿਬ ਹੋ ਗਏ, ਮੈਂਬਰ ਸਾਹਿਬਾਨ ਹੋ ਗਏ, ਹੋਰ ਜਿਹੜੇ ਜ਼ਿੰਮੇਵਾਰ ਨੇ, ਉਹ ਫਿਰ ਇਸ ਦਿਨ ਬਹਿ ਕੇ ਹੀ ਸੁਣ ਲੈਂਦੇ ਨੇ ਪਿਛਲੇ ਦਿਨ ਜੀ।
ਹਾਂਜੀ। ਅੱਛਾ ਜੀ।
ਇਸ ਦਿਨ ਦਾ ਤਾਂ ਪ੍ਰੋਗਰਾਮ ਰੱਖ ਲਿਆ ਜੀ।
ਅੱਛਾ, ਇਹ ਜਾਣੀ ਡੇਢ ਡੇਢ ਘੰਟਾ, ਘੰਟਾ ਘੰਟਾ ਮਿਲ ਜਾਂਦਾ ਜੀ ਤੁਹਾਨੂੰ, ਹੈ ਨਾ? ਹਾਂ ਜੀ, ਉੱਥੇ ਤਾਂ ਫਿਰ 20-20, 10-20 ਮਿੰਟ ਮਿਲਦੇ ਜੀ, ਹੈ ਨਾ?
ਕੱਲ੍ਹ ਤਾਂ ਵੀਰ ਜੀ ਫਿਰ 15-15 ਮਿੰਟ ਹੁੰਦੇ ਤੇ।
ਹਾਂਜੀ।
ਅੱਜ ਫਿਰ ਦੋ ਗਰੁੱਪ ਰੱਖੇ ਨੇ ਇਹਨਾਂ ਨੇ।
ਅੱਛਾ ਜੀ।
ਤੇ ਉਹਦੇ ਕਰਕੇ ਫਿਰ ਜੀ ਵੀਰ ਜੀ ਅੱਧਾ ਅੱਧਾ ਘੰਟਾ ਜਿਹੋ ਜਿਹਾ ਟਾਈਮ ਹੋਊਗਾ, ਉਹੀ ਹਿਸਾਬ ਨਾਲ ਵਰਤਾਂਗੇ ਤੇ ਚੱਲਦਾ ਰਹਿੰਦਾ। ਜਿਹੜਾ ਵੀ ਅਸਲੀ ਕਲਾ ਦਾ ਪ੍ਰੋਗਰਾਮ ਤੁਹਾਨੂੰ ਅਖਾੜੇ 'ਚ ਦਿਖਾਉਣੇ ਆ।
ਹਾਂਜੀ।
ਵੀ ਅਖਾੜੇ 'ਚ ਚੱਲਦੇ ਆਪਾਂ, ਠੀਕ ਹੈ ਜੀ। ਹਾਂ।
ਹਾਂਜੀ, ਇਹ ਆਪਣੇ ਪਹਿਲਾਂ ਤੁਹਾਡਾ ਫਾਦਰ ਸਾਹਿਬ ਕਰਦੇ ਸੀਗੇ ਜੀ।
ਹਾਂਜੀ।
ਤੇ ਹੁਣ ਤੁਸੀਂ ਹੈ ਜੀ।
ਹਾਂਜੀ।
ਤੇ ਹੁਣ ਤੀਜੀ ਪੀੜ੍ਹੀ ਦੇ ਵਿੱਚ ਤੁਹਾਡਾ ਇਹ ਬੇਟਾ ਜੀ, ਹੈਂ ਜੀ?
ਬੇਟਾ ਜੀ, ਇੱਕ ਮੇਰਾ ਬੇਟਾ ਜੀ, ਮਾਸਟਰ ਸਲੀਮ ਜੀ ਜੀ।
ਹਾਂਜੀ। ਹਾਂਜੀ।
ਇੱਕ ਮੇਰਾ ਭਤੀਜਾ ਜੀ, ਜਿਹਨੂੰ ਮੰਗੀ ਕਹਿੰਦੇ ਆ ਜੀ।
ਹਾਂਜੀ। ਹਾਂਜੀ।
ਤੇ ਇੱਕ ਮੁੰਡਾ ਆਕੜੀ ਤੋਂ ਜੀ, ਬਿੱਲਾ ਜੀ। ਤੇ ਮੇਰੇ ਕੋਲ ਹੈਗੇ ਜੀ ਸੱਤ ਅੱਠ ਮੁੰਡੇ ਹੈਗੇ ਨੇ ਜੀ।
ਅੱਛਾ ਜੀ।
ਗਰੁੱਪ ਦੇ ਵਿੱਚ ਦੋ ਤਿੰਨ ਗਰੁੱਪ ਚਲਾਉਣੇ ਆ ਜੀ।
ਠੀਕ ਹੈ ਜੀ।
ਹਾਂ, ਇੱਕ ਮੇਰਾ ਛੋਟਾ ਭਰਾ ਵੀ ਗਾਉਂਦਾ ਤਾਰੀ ਜੀ।
ਹਾਂਜੀ।
ਉਹਦਾ ਗਰੁੱਪ ਆਪਦਾ ਜੀ।
ਹਾਂਜੀ।
ਤੇ ਕਿਉਂ ਜੀ ਵਾਹਵਾ ਲੰਬਾ ਸਮਾਂ ਹੋ ਗਿਆ ਜੀ, ਮਿਹਨਤ ਬੜੀ ਕਰੀ ਸੀ ਜੀ।
ਅੱਛਾ।
ਹਾਂ, ਲੰਬਾ ਸਮਾਂ ਹੋ ਗਿਆ, ਡੈਡੀ ਜੀ ਬਹੁਤ ਇਸੇ ਪਾਸੇ ਚੱਲਦੇ ਸੀ।
ਠੀਕ।
ਉਹਦੇ ਨਾਲ ਜਿੱਕਣ ਵੀ ਆਪਾਂ ਨੂੰ ਵਿਰਾਸਤ ਦੇ ਵਿੱਚ ਮਿਲੀ ਹੁੰਦੀ ਸੀ ਜੀ।
ਹਾਂਜੀ, ਹਾਂਜੀ।
ਉਹ ਚੀਜ਼।
ਤੇ ਜੇ ਕਿਸੇ ਨੇ ਤੁਹਾਡਾ ਪ੍ਰੋਗਰਾਮ ਲਵਾਉਣਾ ਹੋਵੇ ਜੀ, ਅਖਾੜਾ ਲਵਾਉਣਾ ਹੋਵੇ ਜੀ, ਤੇ ਆਪਦਾ ਇੱਕ ਤਾਂ ਕੰਟੈਕਟ ਨੰਬਰ ਦੇ ਦਿਓ ਜੀ, ਹੈ ਨਾ?
ਹਾਂ ਜੀ। ਹਾਂਜੀ।
ਨੰਬਰ ਦੱਸੋ ਜੀ ਆਪਦਾ।
98143 ਜੀ।
ਹਾਂਜੀ।
47591 ਜੀ।
ਹਾਂਜੀ।
82888 ਜੀ।
ਠੀਕ।
28008 ਜੀ।
ਠੀਕ ਹੈ। ਜੇ ਕਿਸੇ ਵੀ ਪ੍ਰੇਮੀ ਨੇ ਜਾਣੀ ਤੁਹਾਡਾ ਪ੍ਰੋਗਰਾਮ ਬੁੱਕ ਕਰਾਉਣਾ ਹੋਵੇ ਜੀ, ਹੈ ਨਾ?
ਹਾਂਜੀ, ਹਾਂਜੀ।
ਤੇ ਕਰਵਾ ਸਕਦੇ ਪਿੰਡ 'ਚ ਵੀ ਆਮ ਹੀ ਦੇਖਦੇ ਆ, ਸੱਥਾਂ ਲਵਾਉਂਦੇ ਨੇ ਅੱਜ ਕੱਲ੍ਹ, ਹੁਣ ਨਵਾਂ
ਅਸਲ ਵਿੱਚ ਤਾਂ ਡਾਕਟਰ ਸਾਹਿਬ ਪਤਾ ਕੀ ਆ, ਜਿਹੜੀ ਇਹ ਚੀਜ਼ ਹੈ ਨਾ, ਕੁਛ ਲੋਪ ਹੁੰਦੀ ਜਾਂਦੀ ਆ।
ਹਾਂਜੀ।
ਹੁਣ ਤਾਂ ਗਿਣਵੇਂ ਮਿਣਵੇਂ ਢਾਡੀ ਰਹਿ ਗਏ ਨੇ।
ਹਾਂਜੀ, ਹਾਂਜੀ।
ਜਿੱਕਣ ਇੱਕ ਜੱਥਾ ਲਸਕਾਣੀ ਵਾਲਿਆਂ ਦਾ ਰਹਿ ਗਿਆ।
ਹਾਂਜੀ।
ਤੇ ਤਿੰਨ ਜੱਥੇ ਆਪਣੇ ਕੋਲ ਨੇ ਜੀ।
ਹਾਂਜੀ।
ਪਹਿਲਾਂ ਤਾਂ 20-20 ਜੋੜੀਆਂ, 22-22 ਜੋੜੀਆਂ ਹੁੰਦੀਆਂ ਸੀ।
ਠੀਕ ਹੈ।
ਕੋਈ ਸਮਾਂ ਉਹ ਸੀ ਡਾਕਟਰ ਸਾਹਿਬ ਉਰੇ ਨਾ, ਜਦ ਕਹਿੰਦੇ ਵੀ ਮੈਂ ਤਾਂ ਨਹੀਂ ਦੇਖਿਆ।
ਹਾਂਜੀ।
ਆਉਂਦਾ ਮੈਂ ਵਾਹਵਾ ਚਿਰ ਦਾ, ਮੇਰੇ ਥੋੜ੍ਹੇ ਪਹਿਲਾਂ ਲੰਘੇ ਤੇ ਕਹਿੰਦੇ ਦਰਵਾਜ਼ੇ ਟਾਈਮ ਪੀਸ ਟੰਗਿਆ ਜਾਂਦਾ ਸੀ।
ਹਾਂਜੀ, ਹਾਂਜੀ।
ਤੇ ਉੱਥੇ 3-3 ਮਿੰਟ ਦਿੰਦੇ ਹੁੰਦੇ ਸੀ।
ਠੀਕ ਹੈ, ਹਾਂਜੀ।
ਹਾਂ, ਦਰਵਾਜ਼ੇ ਜੀ। 3 ਮਿੰਟ ਦਿੰਦੇ ਹੁੰਦੇ ਸੀ ਉੱਥੇ ਜੀ।
ਠੀਕ।
ਕਿਉਂ ਜਦ ਵੀ ਰਿਕਾਰਡ ਜਿਹੜੇ ਹੁੰਦੇ ਤੇ ਪਹਿਲਾਂ ਤਵੇ ਹੁੰਦੇ ਤੇ ਪੱਥਰਾਂ ਤਵੇ ਜੀ, ਉਹ ਵੀ 3 ਮਿੰਟ ਦਾ ਰਿਕਾਰਡ ਹੁੰਦਾ ਸੀ।
ਹਾਂਜੀ।
ਇੰਨੀਆਂ ਜੋੜੀਆਂ ਹੁੰਦੀਆਂ, ਕਹਿੰਦੇ ਇੱਕ ਵਾਰੀ ਆਉਂਦੀ ਹੁੰਦੀ, ਡੈਡੀ ਦੱਸਦੇ ਹੁੰਦੇ।
ਹਾਂਜੀ।
ਇੱਕ ਵਾਰੀ ਆਉਂਦੀ ਹੁੰਦੀ। ਦੇਖੋ, ਇਹ ਕੁਛ ਤਾਂ ਸਰਕਾਰਾਂ ਨੇ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ ਜੀ।
ਹਾਂਜੀ।
ਕਿਉਂ ਜੀ, ਜਿਹੜੀ ਇਹ ਚੀਜ਼ ਹੈ, ਜਦ ਸਾਡੇ ਕੋਲ ਲੋਪ ਹੋ ਗਈ, ਫਿਰ ਕਿਤੋਂ ਲੱਭਣੀ ਨਹੀਂ, ਪੈਸਿਆਂ ਨੂੰ ਨਹੀਂ ਲੱਭਣੀ ਜੀ।
ਹਾਂਜੀ, ਹਾਂਜੀ।
ਕਿਉਂ ਇਹਦੇ ਵਿੱਚ ਤੁਹਾਨੂੰ ਸਾਡੇ ਮਿਹਨਤ ਜ਼ਿਆਦਾ ਹੈ ਜੀ, ਆਮਦਨ ਘੱਟ ਆ।
ਆਮਦਨ ਘੱਟ ਹੈ ਜੀ।
ਆਮਦਨ ਬਹੁਤ ਜ਼ਿਆਦਾ ਘੱਟ ਹੈ ਜੀ।
ਹਾਂਜੀ, ਹਾਂਜੀ।
ਆਮਦਨ ਹੁਣ ਜਿੱਕਣਾ ਨੇ ਨਵੀ ਹੈ ਜੀ, ਰਾਜ ਹੈ ਜੀ।
ਹਾਂਜੀ। ਹਾਂਜੀ।
ਇਹ ਵੀ ਬਹੁਤ ਉਹਦੇ ਨਾਲ ਉਪਰਾਲੇ ਨਾਲ ਲੱਗੇ ਨੇ ਵੀ ਆਪਾਂ ਵਿਰਸਾ ਸਾਂਭੀਏ, ਵਿਰਸਾ ਸਾਂਭੀਏ, ਠੀਕ ਹੈ ਜੀ।
ਹਾਂਜੀ, ਹਾਂਜੀ।
ਪਰ ਸਾਨੂੰ ਆਮਦਨ ਦਾ ਜ਼ਰੀਆ ਜ਼ਰੂਰ ਹੈ ਜੀ।
ਹਾਂਜੀ।
ਜੇ ਹੁਣ ਇਧਰ ਆਮਦਨ ਦਾ ਤੁਹਾਨੂੰ ਪਤਾ ਹੀ ਹੁਣ ਕਿੰਨੀ ਕੁ ਆਮਦਨ ਤੁਸੀਂ ਦੇਖਦੇ ਹੋ, ਠੀਕ ਹੈ ਜੀ।
ਹਾਂਜੀ, ਹਾਂਜੀ।
ਹਾਂ, ਹੁਣ ਜਿਹੜੇ ਵੱਡਾ ਕਲਾਕਾਰ ਨੇ, ਪਹਿਲਾਂ ਤਾਂ ਵੀ 50,000 ਦਾ, ਲੱਖ ਦਾ, 1.5 ਲੱਖ ਦਾ ਸਾਊਂਡ ਲਵਾਉਂਦੇ ਨੇ, ਫਿਰ ਸਟੇਜ ਤੇ ਚੜ੍ਹਦੇ ਨੇ।
ਹਾਂਜੀ। ਠੀਕ ਹੈ।
ਅਸੀਂ ਤਾਂ ਉਹ ਕੰਮ ਹੋ ਗਿਆ ਵੀ ਹਿੱਕ ਦੇ ਜ਼ੋਰ ਨਾਲ ਗਾਉਣਾ।
ਹਿੱਕ ਦੇ। ਬਾਕੀ ਮੈਂ ਦੇਖਿਆ ਜੀ ਕੱਲ੍ਹ ਤੁਹਾਨੂੰ ਗਾਉਂਦੇ ਤੁਹਾਡੇ ਕੋਲ ਕੋਈ ਸਪੀਕਰ ਨਹੀਂ।
ਨਾ ਜੀ।
ਨਹੀਂ, ਹੁਣ ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨੇ, ਟਪੂਸੀਆਂ ਜਿਹੀ ਮਾਰਨ ਵਾਲੇ ਨੇ, ਉਹ ਤਾਂ ਕਹਿੰਦੇ ਨੇ ਸਾਡੇ ਈਕੋ ਵੀ ਲਾ ਦਿਓ, ਆਹ ਵੀ ਲਾ ਦਿਓ।
ਹਾਂਜੀ, ਹਾਂਜੀ।
ਤੁਹਾਡੀ ਆਵਾਜ਼ ਮੈਨੂੰ ਲੱਗਦਾ ਪਿੰਡ 'ਚ ਸੁਣਦੀ ਸੀਗੀ ਜੀ, ਜਦ ਤੁਸੀਂ ਆਪਣੇ ਦਸ਼ਮੇਸ਼ ਪਿਤਾ ਦੀ ਵਾਰ ਲਾਈ ਆ ਨਾ, ਸਾਰਿਆਂ ਦੇ ਲੂੰ ਕੰਡੇ ਖੜ੍ਹੇ ਕਰਤੇ ਜੀ।
ਹਾਂਜੀ। ਹਾਂਜੀ। ਤੇ ਡਾਕਟਰ ਸਾਹਿਬ, ਇਸੇ ਪਾਸੇ ਮੈਂ ਇਕੱਲੇ ਇਸੇ ਪਾਸੇ ਜੁੜਿਆ ਹੋਇਆ, ਮੈਂ ਗੁਰਬਾਣੀ ਨਾਲ ਜ਼ਿਆਦਾ ਜੁੜਿਆ ਸੀ।
ਠੀਕ ਹੈ ਜੀ।
ਗੁਰਬਾਣੀ ਵਿੱਚ ਜਿੱਕਣਾ ਆਪਣੇ ਛੇਵੇਂ ਪਾਤਸ਼ਾਹ ਬਾਬਾ ਬਿਧੀ ਚੰਦ ਮਹਾਰਾਜ ਜੀ ਹੋ ਗਏ, ਤੇ ਇਧਰੋਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਹੋ ਗਏ, ਤੇ ਛੋਟੇ ਸਾਹਿਬਜ਼ਾਦਿਆਂ ਦੇ ਹੋ ਗਏ, ਬੇਦਾਵਾ ਹੋ ਗਿਆ ਜੀ।
ਹਾਂਜੀ।
ਤੇ ਇਸ ਪਾਸੇ ਮੈਂ ਵਾਹਵਾ ਜੁੜਿਆ ਸੀ ਜੀ।
ਠੀਕ ਹੈ ਜੀ।
ਗੁਰਬਾਣੀ ਕੰਨੀ ਵੀ ਜੀ।
ਹਾਂਜੀ, ਹਾਂਜੀ।
ਤੇ ਬਾਕੀ ਜਿਹੜੇ ਆਪਣੇ ਪੂਰਨ ਹੀਰ, ਕੌਲਾਂ ਮਿਰਜ਼ਾ, ਇਹ ਚੱਲਦੇ ਸੀ, ਚੱਲਦੇ ਸੀ ਜੀ।
ਹਾਂਜੀ।
ਠੀਕ ਹੈ, ਕੁਛ ਇਨਕਲਾਬ ਕੰਨੀ, ਊਧਮ ਸਰਾਭਾ, ਭਗਤ ਸਿੰਘ ਜੀ, ਇਸ ਪਾਸੇ ਜੁੜਿਆ ਸੀ ਮੈਂ ਜੀ।
ਠੀਕ।
ਵਾਹਵਾ ਜੀ।
ਦੇਖੋ ਦੋਸਤੋ, ਇਹਨਾਂ ਨੇ ਕਿੰਨਾ ਪੰਜਾਬੀ ਮਾਂ ਬੋਲੀ ਨੂੰ ਪਿਆਰ ਕੀਤਾ। ਪਹਿਲਾਂ ਦੇ ਫਾਦਰ ਸਾਹਿਬ ਜੀ ਤੇ ਹੁਣ ਨੇ ਆਪ ਜੀ, ਹੁਣ ਇਹਨਾਂ ਦੇ ਬੇਟਾ ਜੀ, ਉਹ ਵੀ ਇਹੀ ਲਾਈਨ ਦੇ ਵਿੱਚ ਆਏ ਨੇ। ਕਰਮ ਵਾਲੇ ਨੇ ਜੀ, ਵਡਭਾਗੀ ਨੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਸਾਂਭੀ ਬੈਠਾ। ਚਲੋ ਠੀਕ ਆ, ਆਜੋ ਸੰਗਤੇ ਜੀ, ਆਪਾਂ ਉੱਥੇ ਅਖਾੜੇ ਦੇ ਵਿੱਚ ਇਹਨਾਂ ਤੋਂ ਸੁਣਦੇ ਹਾਂ ਜੀ। ਠੀਕ ਹੈ ਸੰਗਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।